ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਆਪਾਂ ਸਵੇਰ ਦੇ ਕੰਮਾਂ ਤੋਂ ਸ਼ੁਰੂਆਤ ਕਰਦੇ ਹਾਂ ਅੱਜ ਬਲੌਗ ਦੀ। ਆਪਾਂ ਦੁੱਧ ਨੂੰ ਉਬਾਲਾ ਦੇਣਾ ਧਰਤਾ ਇੱਧਰ, ਤੇ ਮੈਂ ਇੱਧਰ ਦੂਜੇ ਪਾਸੇ ਮਧਾਣੀ ਵੀ ਲਾਤੀ। ਆਪਾਂ ਮਧਾਣੀ ਵੀ ਲਾਤੀ, ਕਈ ਦਿਨਾਂ ਦੀ ਮਲਾਈ ਇਕੱਠੀ ਹੋਈ ਪਈ ਸੀਗੀ ਤੇ ਸੋਚਿਆ ਵੀ ਘਿਓ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਮੱਖਣੀ ਬਣਾ ਲਈ। ਇਹਨੂੰ ਆਪਾਂ ਪਾਣੀ, ਸਾਫ਼ ਪਾਣੀ ਪਾ ਕੇ ਸਾਰੀ ਲੱਸੀ ਕੱਢਤੀ ਇਹਦੀ, ਧੋ ਲਿਆ ਦੋ ਤਿੰਨ ਵਾਰੀ ਮੱਖਣ ਨੂੰ, ਤੇ ਹੁਣ ਆਪਾਂ ਗਰਮ ਧਰਤਾ, ਗਰਮ ਹੋ ਜਾਊਗਾ ਤੇ ਉਤਰ ਜੂ ਆਪਣਾ। ਜਦੋਂ ਨੂੰ ਖਤਮ ਹੋਣ ਵਾਲਾ ਹੁੰਦਾ ਘਿਓ ਦਾ, ਇਹ ਦੁਬਾਰਾ ਬਣ ਜਾਂਦਾ ਆ। ਥੋੜ੍ਹੀ ਜਿਹੀ ਆਪਾਂ ਕੌਲੀ 'ਚ ਰੱਖਤੀ, ਜੇ ਕਿਸੇ ਨੇ ਖਾਣੀ ਹੋਈ ਤਾਂ ਇਹ ਗਰਮ ਨਹੀਂ ਕਰਦੇ। ਤੇ ਹੁਣ ਬਣਾਉਂਦੇ ਆਪਾਂ ਰੋਟੀ। ਰੋਟੀ ਅੱਜ ਹੈਗੀ ਹੈ ਦਾਲ ਵਾਲੀ। ਲਓ ਜੀ, ਆਪਾਂ ਕੰਮ ਧੰਦਾ ਕਰ ਲਿਆ ਘਰ ਦਾ, ਤੇ ਹੁਣ ਆਪਾਂ ਸਟੋਰ ਦੀ ਸਫਾਈ ਕਰਦੇ ਸੀਗੇ, ਤੇ ਮੈਂ ਕਿਹਾ ਚੱਲ ਪੇਟੀ 'ਚ ਵੀ ਆਪਾਂ ਫਰਨੈਲ ਦੀਆਂ ਗੋਲੀਆਂ ਵੀ ਪਾ ਦਈਏ। ਖੋਲ੍ਹੀ ਸੀ ਪੇਟੀ ਹੁਣ, ਤੇ ਸਹੀ ਰਹਿੰਦੇ ਆ ਜੀ, ਬਿਸਤਰੇ ਪਏ ਹੁੰਦੇ ਹਨ ਕਈ ਕਈ ਸਾਲਾਂ ਦੇ ਬੰਦ ਪੇਟੀਆਂ 'ਚ। ਤੇ ਆਪਾਂ ਫਰਨੈਲ ਦੀਆਂ ਗੋਲੀਆਂ ਇਸ ਤਰ੍ਹਾਂ ਪਾ ਦਿੱਤੀਆਂ ਨੇ। ਲਓ ਜੀ, ਪੇਟੀ ਤੇ ਆਪਾਂ ਕੱਪੜਾ ਧੋ ਕੇ ਸਮਾਰ ਕੇ ਚੜ੍ਹਾਤਾ, ਪੂਰੀ ਸਫਾਈ ਆਪਣੀ ਸਟੋਰ ਦੀ ਹੋ ਗਈ। ਲਓ ਜੀ, ਹੁਣ ਆਪਾਂ ਅੱਜ ਅੰਬ ਦਾ ਅਚਾਰ ਵੀ ਕੱਢ ਲਿਆ ਜਿਹੜਾ ਪਾਇਆ ਸੀਗਾ। ਦੇਖੋ, ਇਹ 'ਚ ਤੇਲ ਹੋਰ ਪਾਉਨੇ ਅੱਜ, ਵਧੀਆ ਅਚਾਰ ਬਣਿਆ ਪਿਆ। ਤੇਲ ਪਾ ਦਈਏ। ਲਓ ਜੀ, ਤੇਲ ਪਾ ਦਈਏ ਆਪਾਂ। ਦੂਜੀ ਪੀਪੀ 'ਚ ਵੀ ਪਾ ਦਈਏ।
ਤੇਲ ਨਾਲ ਨਾ ਅਚਾਰ ਸੁੱਕਦਾ ਜਿਹਾ ਨਹੀਂ ਹੈਗਾ ਜੀ। ਤੇਲ ਆਪਾਂ ਉਦੋਂ ਵੀ ਪਾਇਆ ਸੀ ਜਦੋਂ ਅਚਾਰ ਪਾਇਆ। ਮੈਨੂੰ ਥੋੜ੍ਹਾ ਜਿਹਾ ਅਚਾਰ ਸੁੱਕਿਆ ਜਿਹਾ ਲੱਗਿਆ, ਮੈਂ ਕਿਹਾ ਹੋਰ ਪਾ ਦਿੰਦੇ। ਚਲੋ ਜੀ, ਲਾ ਕੇ ਬਸ ਇਹਨਾਂ ਨੂੰ ਰੱਖ ਲਾਂਗੇ ਬੰਦ ਪੀਪੀਆਂ ਨੂੰ ਕਰਕੇ। ਦੇਖੋ ਜੀ, ਵਧੀਆ ਬਣ ਗਿਆ ਨਾ।
ਆਹ ਬੁੜੇ ਜਿਹੇ ਨੂੰ ਬਹੁਤ ਲੋਕ ਮੰਨਦੇ ਆ, ਹਨਾ?
ਹੂੰ, ਹਰੇਕ ਦੇ ਦੁਕਾਨ 'ਚ ਇਹਦੀ ਫੋਟੋ ਲੱਗੀ ਹੈ, ਪਤਾ ਨਹੀਂ ਕੀ ਇਹਦੇ 'ਚ।
ਹਾਂ ਹਾਂ, ਮੈਂ ਨਾ ਫੇਸਬੁੱਕ ਤੇ ਵੀ ਦੇਖਿਆ, ਬੜੀਆਂ ਬੁੜੀਆਂ ਬੜੀਆਂ ਆਈਆਂ।
ਚਾਏ ਪਿਲਾ, ਚਾਏ ਪੀ ਲਈ ਤੋ ਦੂਸਰੋਂ ਕੋ ਵੀ ਪਿਲਾਓ, ਐਂ ਜੇ ਮੈਸੇਜ ਹੁੰਦੇ ਇਹਦੇ, ਪਤਾ ਨਹੀਂ ਕਿਹੜਾ ਗੁਰੂ ਹੈ ਇਹ।
ਪਤਾ ਨੀ ਕੀ ਬੁੜੀਆਂ ਬੜੀਆਂ ਬੜਾ ਇਹਨੂੰ ਪੂਜਦੀਆਂ ਆਈਆਂ ਵੱਡੇ ਵੱਡੇ।